ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹੱਸਦੇ ਵਸਦੇ ਤੇ ਤੰਦਰੁਸਤ ਰਹੋ ਸਾਰੇ। ਅੱਜ ਜੀ ਆਪਾਂ ਬਣਾ ਰਹੇ ਹੈਗੇ ਬਾੜੀ ਸਬਜ਼ੀ ਵਾਲੀ ਘਰੇ ਸਰਦਾਰ ਜੀ ਨੇ। ਹਾਂਜੀ, ਇਹ ਬਣਾ ਰਹੇ ਹਾਂ ਜੀ ਆਪਾਂ ਘਰੇ ਬਾੜੀ ਸਬਜ਼ੀ ਵਾਸਤੇ। ਤੇ ਸਰਦਾਰ ਜੀ ਨੇ ਪਹਿਲਾਂ ਪਾਣੀ ਖੜਾ ਕੇ ਥਾਂ ਪੱਟਿਆ ਸੀਗਾ। ਇਹ ਆਪਣੇ ਕੋਲੇ ਥਾਂ ਫਾਲਤੂ ਜੀ ਸੀ, ਕਿਉਂਕਿ ਪਹਿਲਾਂ ਇੱਥੇ ਪਸ਼ੂ ਹੁੰਦੇ ਸੀ ਕੱਚੇ ਥਾਂ 'ਚ, ਹੁਣ ਪਸ਼ੂ ਆਪਾਂ ਪਿੱਛੇ ਕਰਤੇ ਤੇ ਇਸ ਲਈ ਇਹਨਾਂ ਇੱਥੇ ਸੋਚਿਆ ਵੀ ਸਬਜ਼ੀ ਲਾ ਲਈਏ। ਤੇ ਹੁਣ ਵੱਟਾਂ ਬਣਾ ਕੇ ਜੀ ਤੇ ਲਾਵਾਂਗੇ ਚੌਲੇ, ਟਿੰਡੇ ਤੇ ਗੁਆਰਾ ਊਂ ਲਾ ਦਿਆਂਗੇ ਸਾਫ਼ ਥਾਂ 'ਚ, ਪਲੇਨ 'ਚ। ਤੇ ਵੱਟਾਂ 'ਤੇ ਜਿਹੜੀ ਲਾਉਣ ਵਾਲੀ ਸਬਜ਼ੀ ਹੋਈ ਉਹ ਲਿਆ ਲਾ ਦਾਂਗੇ। ਬੀਜ ਲਿਆਂਦੇ ਪਏ ਨੇ ਜੀ। ਤੇ ਅੱਜ ਟਾਈਮ ਸੀ ਸਰਦਾਰ ਜੀ ਕੋਲੇ, ਕਹਿੰਦੇ ਪਹਿਲਾਂ ਬੇਟੇ ਨੇ ਬਣਾਈਆਂ, ਉਹਨੇ ਛੋਟੀਆਂ ਵੱਟਾਂ ਬਣਾ ਤੀਆਂ ਤੇ ਸਰਦਾਰ ਜੀ ਕਹਿੰਦੇ ਹੁਣ ਵੱਡੀਆਂ ਬਣਾਉਣੀਆਂ ਨੇ। ਫਿਰ ਵੀ ਵੱਡੀਆਂ ਵੱਟਾਂ ਤੋਂ ਘੱਟ ਸਬਜ਼ੀ ਲੱਗਣੀ ਨਹੀਂ, ਇਸ ਤਰ੍ਹਾਂ ਮੋਟੀ ਵੱਟ ਹੋਵੇ ਤੇ ਸਿੱਲ ਜ਼ਿਆਦਾ ਰਹਿੰਦੀ ਹੈਗੀ। ਤੇ ਇਸ ਕਰਕੇ ਦੁਬਾਰਾ ਬਣਾਉਣੀਆਂ ਪਈਆਂ ਫਿਰ ਇਹ ਵੱਟਾਂ। ਦੇਖਦੇ ਹਾਂ ਜੀ ਆਪਣੀ ਸਬਜ਼ੀ ਕਿਵੇਂ ਲੱਗੂਗੀ, ਕਿਵੇਂ ਬਣੂਗੀ। ਤੇ ਮੈਂ ਕਿਹਾ ਚਲੋ ਘਰੇ ਤਾਂ ਮੈਂ ਵੀ ਸਾਂਭ ਸੰਭਾਲ ਕਰ ਲਿਆ ਕਰੂੰਗੀ।
ਆਰਗੈਨਿਕ।
ਤੇ ਇਹ ਲਾਉਣੀ ਹੈਗੀ ਬਿਨਾਂ ਰੇਹ ਸਪਰੇਅ ਵਾਲੀ ਜੀ, ਔਰਗੈਨਿਕ ਹੀ, ਸਰਦਾਰ ਜੀ ਕਹਿੰਦੇ। ਤੇ ਹੁਣ ਲਾਈਟ ਹੈ ਨਹੀਂ ਸੀਗੀ ਜੀ, ਤੇ ਜਨਰੇਟਰ ਹਨੇਰੀ ਦਾ ਕਰਕੇ ਜਨਰੇਟਰ ਚਲਾਇਆ। ਤੇ ਫਿਰ ਪਸ਼ੂਆਂ ਨੂੰ ਨਵਾਉਣਾ ਕਿਉਂਕਿ ਹੁਣ ਤਾਂ ਕਰਕੇ ਮੈਂ ਸਰਦਾਰ ਜੀ ਨੂੰ ਕਿਹਾ ਜਨਰੇਟਰ ਚਲਾ ਦਿਓ ਤੇ ਫਿਰ ਪਸ਼ੂਆਂ ਨੂੰ ਨਵਾਉਣਾ ਹੈਗਾ। ਇਹ ਆਪਣੇ ਸੀਰੀ ਬਾਈ ਨੇਗੇ। ਤੇ ਕਿਉਂਕਿ ਰਾਤ ਦਾ ਹਨੇਰੀ ਦਾ ਕਰਕੇ ਲਾਈਟ ਕੱਟੀ ਸੀ ਜੀ, ਤੇ ਟੈਂਕੀਆਂ ਟੂੰਕੀਆਂ ਵੀ ਭਰਨ ਵਾਲੀਆਂ ਪਈਆਂ ਸਾਰੀਆਂ। ਤੇ ਹੁਣ ਆਪਾਂ ਨਵਾਵਾਂਗੇ ਜੀ ਪਸ਼ੂਆਂ ਨੂੰ।
ਇਹ ਗਾਂ ਨੂੰ ਥੋੜ੍ਹੀ ਜਿਹੀ ਗਰਮੀ ਹੋ ਗਈ ਸੀ ਜੀ, ਕੁਛ ਖਾਂਦੀ ਪੀਂਦੀ ਨਹੀਂ ਸੀ। ਹੁਣ ਜਿੱਦਣ ਡਾਕਟਰ ਨੇ ਤੋਂ ਪੁੱਛਿਆ ਸੀ, ਉਹ ਕਹਿੰਦੇ ਨਵ੍ਹਾਈ ਜਾਓ, ਦੋ ਤਿੰਨ ਵਾਰੀ ਨਵ੍ਹਾਇਆ ਕਰੋ ਦਿਨ ਵਿੱਚ ਦੀ। ਹੁਣ ਜੇ ਦੋ ਤਿੰਨ ਵਾਰੀ ਨਵ੍ਹਾਉਣ ਲੱਗ ਗਏ ਦਿਨ ਵਿੱਚ ਦੀ, ਤਾਂ ਇਹਦੀ ਗਰਮੈਸ਼ ਦੂਰ ਹੋ ਗਈ। ਹੁਣ ਇਹ ਖਾਂਦੀ ਹੈਗੀ, ਨੀਰਾ ਚਾਰਾ ਖਾਣ ਲੱਗ ਗਈ ਜੀ। ਅੱਗੇ ਨਾਲੋਂ ਫਰਕ ਹੈਗਾ, ਚੱਲ ਦਿਨੋਂ ਦਿਨ ਫਰਕ ਪੈ ਜੂਗਾ। ਅਤੇ ਇਹਨਾਂ ਨੂੰ ਨਵ੍ਹਾ ਦਿਆਂਗੇ ਆਪਾਂ ਪਸ਼ੂਆਂ ਨੂੰ ਹੁਣ ਜੀ, ਅਤੇ ਨਵ੍ਹਾ ਕੇ ਅੰਦਰ ਬੰਨ੍ਹ ਦਿਆਂਗੇ ਸਾਰਿਆਂ ਨੂੰ। ਫਿਰ ਤਕਰੀਬਨ 3 ਵਜੇ ਪਾਣੀ ਪਿਆਵਾਂਗੇ, 3 ਵਜੇ ਦੁਬਾਰਾ ਫਿਰ ਨਵ੍ਹਾਵਾਂਗੇ। ਮੈਂ ਉੱਧਰ ਟੈਂਕੀਆਂ ਟੂੰਕੀਆਂ ਭਰਨੀਆਂ, ਸਰਦਾਰ ਜੀ ਕਹਿੰਦੇ ਤੁਸੀਂ ਜਾ ਕੇ ਉੱਧਰਲੇ ਕੰਮ ਕਰੋ, ਮੈਂ ਨਵ੍ਹਾ ਦਿੰਦਾ ਕਹਿੰਦੇ, ਕਿਉਂਕਿ ਲਾਈਟ ਦੇ ਕਾਰਨ ਟੈਂਕੀ ਵੀ ਖਾਲੀ ਹੋਈ ਪਈ ਹੈ। ਅਤੇ ਮੇਰਾ ਚੁੱਲ੍ਹੇ ਦਾ ਕੰਮ ਵੀ ਪਿਆ ਸੀ ਹਜੇ। ਰੋਟੀ ਮੈਂ ਬਣਾ ਲਈ ਸੀ, ਸਬਜ਼ੀ ਬਣਾ ਲਈ ਸੀ ਸਵੇਰੇ, ਰਾਇਤਾ ਪਾ ਲਿਆ ਸੀਗਾ, ਬਸ ਭਾਂਡਾ ਠੀਕਰੀ ਮਾਂਜਣ ਵਾਲਾ ਰਹਿੰਦਾ ਸੀਗਾ। ਅਤੇ ਇਹ ਹੈ ਜੀ ਸਾਡਾ ਤਰਨਾਟ ਰੱਖਿਆ ਹੋਇਆ ਜਿਹੜਾ ਕੱਟਾ, ਬਹੁਤ ਵਧੀਆ ਪੂਰੀ ਮਸਤੀ ਕਰਦਾ ਜੀ, ਨਹਾ ਕੇ ਵੀ ਬਹੁਤ ਖੁਸ਼ ਹੈ ਇਹ। ਜਦੋਂ ਨਵ੍ਹਾਉਣ ਲੱਗ ਜਾਂਦੇ ਉਦੋਂ ਹੀ ਬਹਿ ਜਾਂਦਾ। ਹੁਣ ਇਹ ਬਹਿ ਜੂ ਜੀ ਹੌਲੀ ਹੌਲੀ, ਜਦੋਂ ਇਹਦੇ ਖੁਰਕ ਕਰਾਂਗੇ ਅਤੇ ਨਵ੍ਹਾਵਾਂਗੇ ਤਾਂ ਬਹਿ ਜਾਂਦਾ ਇਹ। ਇਹਨੂੰ ਆਰਾਮ ਮਿਲਦਾ ਨਹਾਉਣ ਨਾਲ, ਇਸ ਕਰਕੇ ਇਹ ਬੈਠ ਜਾਂਦਾ ਹੈਗਾ। ਅਤੇ ਹੁਣ ਸਰਦਾਰ ਜੀ ਮੱਝ ਨਵ੍ਹਾਉਣ ਲੱਗੇ ਨੇਗੇ। ਇਹਨੂੰ ਜਿੰਨਾ ਮਰਜ਼ੀ ਨਵ੍ਹਾਈ ਜਾਓ ਜੀ, ਉਨਾ ਹੀ ਖੁਸ਼ ਰਹਿੰਦਾ ਇਹ, ਕਹੂਗਾ ਮੇਰੇ ਉੱਪਰ ਹੀ ਪਾਣੀ ਪਾਈ ਜਾਓ। ਅਤੇ ਲਓ ਜੀ, ਰਾਤ ਲਾਈਟ ਨਾ ਹੋਣ ਕਾਰਨ ਕਰਕੇ ਥੋੜ੍ਹਾ ਦੁੱਧ ਫਟ ਗਿਆ ਸੀ ਅਤੇ ਮੈਂ ਉਹਦੇ ਵਿੱਚ ਵਿਨੀਗਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਫਾੜ ਲਿਆ। ਅਤੇ ਹੁਣ ਆਪਾਂ ਬਣਾਵਾਂਗੇ ਪਨੀਰ ਜੀ, ਇਹਦਾ ਪਨੀਰ ਦੀ ਸਬਜ਼ੀ ਬਣਾਵਾਂਗੇ ਸ਼ਾਮ ਨੂੰ ਫਿਰ। ਅਤੇ ਮੈਂ ਕਿਹਾ ਤਕਰੀਬਨ 2-2.5 ਕਿੱਲੋ ਦੁੱਧ ਸੀਗਾ, ਮੈਂ ਕਿਹਾ ਕਿਉਂ ਐਂ ਖਰਾਬ ਕਰਨਾ ਹੈਗਾ, ਅਤੇ ਮੈਂ ਵਿਨੀਗਰ ਪਾ ਕੇ ਚੰਗੀ ਤਰ੍ਹਾਂ ਫਾੜ ਲਿਆ ਹੋਰ। ਅਤੇ ਇਹਨੂੰ ਆਪਾਂ ਕੱਪੜੇ ਦੇ ਵਿੱਚ ਪੁਣ ਲਵਾਂਗੇ ਅਤੇ ਫਿਰ ਇਹਨੂੰ ਕਿਸੇ ਕੋਈ ਭਾਰੀ ਚੀਜ਼ ਰੱਖ ਕੇ ਇਹਨੂੰ ਰੱਖ ਦੇਵਾਂਗੇ ਉੱਪਰ, ਅਤੇ ਜਿੰਨਾ ਵੀ ਪਾਣੀ ਹੋਊਗਾ ਇਹਦਾ ਸਾਰਾ ਫਾਲਤੂ ਦਾ ਨਿਕਲ ਜੂਗਾ। ਲਓ ਜੀ, ਹੁਣ ਮੈਂ ਬੋਟੀ ਦੇ ਉੱਪਰ ਕੱਪੜਾ ਚੜ੍ਹਾ ਲਿਆ ਅਤੇ ਇਹਨੂੰ ਪਾਵਾਂਗੇ ਇਹਨੂੰ ਸਾਰੇ ਨੂੰ ਆਪਾਂ ਪੁਣ ਲਵਾਂਗੇ। ਪਨੀਰ ਬਹੁਤ ਵਧੀਆ ਬਣੂਗਾ ਜੀ ਇਹਦਾ। ਅਤੇ ਥੋੜ੍ਹਾ ਜਿਹਾ ਪਿੱਛੇ ਜੇ ਪਨੀਰ ਰਹਿ ਗਿਆ ਸੀ, ਮੈਂ ਕਿਹਾ ਚਲੋ ਪਾਣੀ ਦਾ ਹੰਘਾਲ ਕੇ ਫਿਰ ਪਾ ਦੇਵਾਂ। ਅਤੇ ਹੁਣ ਇਹਨੂੰ ਆਪਾਂ ਘੁੱਟ ਕੇ ਨਿਚੋੜ ਲਵਾਂਗੇ। ਇਹ ਆਪਣਾ ਪਨੀਰ ਤਿਆਰ ਹੋਊਗਾ ਜੀ ਸਬਜ਼ੀ ਵਾਸਤੇ, ਸ਼ਾਮ ਦੀ ਵਾਸਤੇ। ਕੁਛ ਆਪਾਂ ਗੰਢੇ ਪਾ ਲਾਂਗੇ ਵਿੱਚ ਜਾਂ ਮਟਰ ਪਾ ਲਾਂਗੇ, ਫਿਰ ਇਹਨਾਂ ਨੂੰ ਬਣਾਵਾਂਗੇ ਸ਼ਾਮ ਨੂੰ ਇਹਦੀ ਸਬਜ਼ੀ। ਅਤੇ ਹੁਣ ਮੈਂ ਇਹਦੇ ਉੱਤੇ ਭਾਰ ਰੱਖ ਕੇ ਕੋਈ ਇਹਨੂੰ ਰੱਖ ਦੇਵਾਂਗੀ। ਚੰਗੀ ਤਰ੍ਹਾਂ ਨਿਚੋੜਤਾ ਜੀ, ਕੋਈ ਪਾਣੀ ਨਹੀਂ ਰਿਹਾ। ਜਿਹੜਾ ਪਾਣੀ ਰਹਿ ਗਿਆ ਥੋੜ੍ਹਾ ਮੋਟਾ, ਉਹ ਭਾਰ ਰੱਖਣ ਨਾਲ ਨਿਕਲ ਜਾਵੇਗਾ। ਅਤੇ ਹੁਣ ਬੱਚੇ ਕਹਿੰਦੇ ਜੀ ਅਸੀਂ ਖਾਣੇ ਆ ਚੌਲ, ਰੋਟੀ ਨਹੀਂ ਚੰਗੀ ਲੱਗਦੀ ਗਰਮੀ 'ਚ। ਅਤੇ ਮੈਂ ਇਹਨਾਂ ਨੂੰ ਬਣਾ ਕੇ ਦੇ ਰਹੀ ਸੀ ਚੌਲ। ਅਤੇ ਚੌਲ ਵੀ ਖਾਣੇ ਆ ਕਹਿੰਦੇ ਅਸੀਂ ਰੰਗ ਵਾਲੇ, ਫੂਡ ਕਲਰ ਪਾ ਕੇ ਬਣਾਇਓ। ਮੈਂ ਫੂਡ ਕਲਰ ਪਾ ਲਿਆ ਜੀ ਕੌਲੇ ਵਿੱਚ ਥੋੜ੍ਹਾ ਜਿਹਾ, ਉੱਪਰ ਥੋੜ੍ਹਾ ਜਿਹਾ ਪਾਣੀ ਪਾ ਦੂੰਗੀ ਅਤੇ ਇਹ ਮੈਂ ਚੌਲਾਂ ਦੇ ਵਿੱਚ ਪਾ ਦੂੰਗੀ। ਇਹਦੇ ਨਾਲ ਚੌਲਾਂ ਦਾ ਕਲਰ ਵਧੀਆ ਆਊਗਾ। ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਇਹਨੂੰ ਘੋਲ ਲਵਾਂਗੀ ਅਤੇ ਇਹ ਸਾਰਾ ਕਲਰ ਮੈਂ ਚੌਲਾਂ ਦੇ ਵਿੱਚ ਪਾ ਦੇਵਾਂਗੀ। ਰੋਟੀ ਤਾਂ ਮੈਂ ਬਣਾ ਕੇ ਰੱਖ ਲਈ ਸੀ, ਪਰ ਬੱਚੇ ਕਹਿੰਦੇ ਵੀ ਰੋਟੀ ਖਾਣੀ ਨਹੀਂ, ਅਸੀਂ ਚੌਲ ਹੀ ਖਾਣੇ ਹੈਗੇ। ਅਤੇ ਹੁਣ ਮੈਂ ਜੀ ਇਹਦੇ ਵਿੱਚ ਪਾਇਆ ਘਿਓ ਅਤੇ ਬਦਾਮਾਂ, ਮੈਂ ਕਿਹਾ ਤੜਕਾ ਲਾ ਕੇ ਫਿਰ ਪਾ ਦੇਵਾਂਗੇ। ਹਾਂਜੀ, ਤੜਕਾ ਲਾ ਕੇ ਹੁਣ ਮੈਂ ਪਾ ਦਿੱਤੇ ਨੇਗੇ। ਅਤੇ ਹੁਣ ਮੈਂ ਵਿੱਚ ਹੀ ਫੂਡ ਕਲਰ ਪਾਤਾ, ਜਿਹਦੇ ਨਾਲ ਰੰਗ ਬਹੁਤ ਵਧੀਆ ਬਣ ਜਾਵੇਗਾ।
ਤੇ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੱਤਾ ਤੇ ਨਾਲ ਹੀ ਆਪਾਂ ਚੌਲ ਪਾ ਦੇਵਾਂਗੇ। ਤੇ ਬਹੁਤ ਵਧੀਆ ਟੇਸਟੀ ਚਾਵਲ ਬਣਨਗੇ ਥੋੜ੍ਹੇ ਟਾਈਮ ਬਾਅਦ। ਤੇ ਹੁਣ ਆਪਾਂ ਇਹਨੂੰ ਢੱਕ ਕੇ ਹੋਰ ਕੰਮ ਕਰਾਂਗੇ ਜੀ। ਤੇ ਇੱਧਰ ਆਪਣੀ ਜਿਹੜੀ ਗਾਂ ਸੀ ਜੀ, ਬੱਕਲੀਆਂ ਨਹੀਂ ਖਾਂਦੀ ਗੀ। ਤੇ ਮੈਂ ਸੋਚਿਆ ਚਲ ਤੂੜੀ ਦਾ ਟੋਕਰਾ ਪਾ ਕੇ ਮੈਂ ਕਿਹਾ ਇਹਨੂੰ ਸੰਨੀ ਰਲਾਉਣੀ ਹੈ ਬੱਕਲੀਆਂ ਦੀ ਤੇ ਸ਼ਾਇਦ ਖਾ ਲਵੇ, ਪਰ ਇਹ ਬੱਕਲੀਆਂ ਨਹੀਂ ਖਾਂਦੀ ਗੀ, ਰਿੰਨੀਆਂ ਹੋਈਆਂ। ਕੁਛ ਵੀ ਨਹੀਂ ਖਾਧਾ ਇਹਨੇ, ਲੇਟੀ ਵੀ ਨਹੀਂ ਖਾਧੀ, ਬੱਕਲੀਆਂ ਵੀ ਨਹੀਂ ਖਾਧੀਆਂ। ਮੈਂ ਕਿਹਾ ਚਲੋ ਬੱਕਲੀਆਂ ਦੀ ਸੰਨੀ ਕਰ ਦਿੰਦੇ ਹੈਗੇ ਤੇ ਸ਼ਾਇਦ ਖਾ ਲਵੇ। ਦੂਜੇ ਪਸ਼ੂ ਤਾਂ ਤੜਾ ਤੜਾ ਪੈਂਦੇ ਨੇਗੇ, ਇਹ ਪਤਾ ਨਹੀਂ ਕਿਉਂ ਨਹੀਂ ਖਾਂਦੀ ਜੀ। ਇਸ ਕਰਕੇ ਇਹਨੂੰ ਸੰਨੀ ਦੇ ਵਿੱਚ ਰਲਾ ਤੀ, ਮੈਂ ਕਿਹਾ ਸ਼ਾਇਦ ਖਾ ਲਵੇ ਸੰਨੀ ਦੇ ਵਿੱਚ। ਜੇਕਰ ਤੁਹਾਨੂੰ ਸਾਡੇ ਸਾਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਜੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਹੌਸਲਾ ਵੱਧਦਾ ਗਾ ਅਤੇ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ ਗਾ। ਅਤੇ ਤੁਹਾਨੂੰ ਦਿਖਾਉਂਦੇ ਆ, ਮੈਂ ਤਰਨਾਟ ਨੂੰ ਪਾਤੀਆਂ ਥੋੜ੍ਹੀਆਂ ਜਿਹੀਆਂ ਬੱਕਲੀਆਂ। ਅਤੇ ਇਹ ਸ਼ੇਰੂ ਹੈ ਜੀ, ਜਿਹੜਾ ਆਪਣਾ ਬੱਚਾ, ਨਿਊ ਬੱਚਾ ਹੈਗਾ, ਇਹਦਾ ਨਾਮ ਆ ਸ਼ੇਰੂ ਰੱਖ ਲਿਆ ਸੀ ਬੱਚਿਆਂ ਨੇ। ਅਤੇ ਇਹਨੂੰ ਮੈਂ ਦੂਰ ਬੰਨ੍ਹ ਦਾਂਗੀ, ਕਿਉਂਕਿ ਨੇੜੇ ਜਦੋਂ ਬੰਨ੍ਹਿਆ ਹੁੰਦਾ ਤਾਂ ਇਹ ਚੁੰਘ ਜਾਂਦਾ ਹੈਗਾ ਦਿਨੇ, ਇਸ ਕਰਕੇ ਇਹਨੂੰ ਮੈਂ ਦੂਰ ਬੰਨ੍ਹ ਦੇਵਾਂਗੀ। ਅਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।